ਸੱਕਾ ਚਾਚਾ ਆਪਦੀ ਸੱਕੀ ਭਤੀਜੀ ਨੂੰ ਘਰੋਂ ਭਜਾ ਕੇ ਲੈ ਗਿਆ ਤੇ ਉਹਦੇ ਨਾਲ ਲਵ ਮੈਰਿਜ ਕਰਾ ਲਈ। ਦੱਸੋ ਹੋਰ ਕਲਯੁੱਗ ਕਿਵੇਂ ਆਊਗਾ? ਤੇ ਉਸ ਤੋਂ ਬਾਅਦ ਉਸ ਪਿੰਡ ਦੀ ਪੰਚਾਇਤ ਨੇ ਦੇਖੋ ਫਿਰ ਕਿੱਡਾ ਵੱਡਾ ਸਟੈਂਡ ਲਿਆ, ਕਿੱਡਾ ਵੱਡਾ ਫੈਸਲਾ ਕੀਤਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਇੱਕ ਹੋਰ ਸੱਚੀ ਕਹਾਣੀ ਲੈ ਕੇ। ਆਹ ਕੁਝ ਦਿਨ ਪਹਿਲਾਂ ਇੱਕ ਘਟਨਾ ਵਾਪਰਦੀ ਆ। ਇਹ ਘਟਨਾ ਹੈਗੀ ਆ ਮੋਹਾਲੀ ਦੇ ਕੋਲ ਇੱਕ ਪਿੰਡ ਪੈਂਦਾ ਮਾਣਕਪੁਰ ਸ਼ਰੀਫ। ਉੱਥੇ ਕੀ ਹੁੰਦਾ ਕਿ ਦੋ ਭਰਾ ਹੁੰਦੇ ਆ, ਦੋਨਾਂ ਭਰਾਵਾਂ ਦੇ ਆਹਮੋ ਸਾਹਮਣੇ ਘਰ ਹੁੰਦੇ ਆ ਤੇ ਜਿਹੜਾ ਚਾਚਾ ਹੁੰਦਾ ਉਹਦਾ ਸੱਕੀ ਭਤੀਜੀ ਨਾਲ ਗਲਤ ਰਿਸ਼ਤਾ ਹੁੰਦਾ। ਚਾਚਾ ਆਪਦੀ ਸੱਕੀ ਭਤੀਜੀ ਨਾਲ ਸੰਬੰਧ ਬਣਾਉਂਦਾ ਹੁੰਦਾ। ਲਗਭਗ ਚਾਚਾ ਪਿਛਲੇ ਅੱਠ ਸਾਲਾਂ ਤੋਂ ਆਪਦੀ ਭਤੀਜੀ ਨਾਲ ਸੰਬੰਧ ਬਣਾ ਰਿਹਾ ਸੀਗਾ। ਹੁਣ ਮਾਂ ਪਿਓ ਦਿਲ 'ਚ ਇਹ ਗੱਲ ਸੀਗੀ ਵੀ ਹਾਂ ਕੋਈ ਗੱਲ ਨਹੀਂ, ਸਾਡੀ ਕੁੜੀ ਚਾਚੇ ਘਰੇ ਗਈ ਆ, ਤੇ ਚਾਚਾ ਭਤੀਜੀ ਨਾਲ ਆਪਦੀ ਹਵਸ ਪੂਰੀ ਕਰਦਾ ਸੀਗਾ। ਹੁਣ ਵਿੱਚੋਂ ਵਿੱਚ ਗੱਲ ਇਹ ਵੀ ਸੁਣਨ ਚਾਹੀਏ ਵੀ ਕੁੜੀ ਦੀ ਮਾਂ ਨੂੰ ਪਤਾ ਸੀਗਾ, ਪਰ ਤੁਹਾਨੂੰ ਪਤਾ ਵੀ ਜਦੋਂ ਮਾਵਾਂ ਧੀਆਂ ਦੀ ਦਾਲ ਗਲ ਜੇ ਨਾ, ਫਿਰ ਘਰ ਦਾ ਬੇੜਾ ਬਹਿਣਾ ਲਾਜ਼ਮੀ ਹੈ। ਜਿਹੜਾ ਚਾਚਾ ਹੁਣ ਭਤੀਜੀ ਨੂੰ ਕੱਢ ਕੇ ਲੈ ਗਿਆ, ਇਹੀ ਚਾਚਾ ਕੁਝ ਸਾਲ ਪਹਿਲਾਂ ਆਪਦੀ ਸੱਕੀ ਮਾਮੇ ਦੀ ਕੁੜੀ ਭਜਾ ਲਿਆਇਆ ਸੀਗਾ। ਪਤੰਦਰ ਨੇ ਉਹਦੇ ਨਾਲ ਲਵ ਮੈਰਿਜ ਕਰਾ ਲਈ, ਸਾਲ ਦੋ ਸਾਲ ਘਰੇ ਉਹ ਰੱਖੀ, ਮੁੜ ਕੇ ਉਹ ਵੀ ਨਿਕਲ ਗਈ। ਉਸ ਤੋਂ ਬਾਅਦ ਫਿਰ ਭਤੀਜੀ ਵੱਲ ਹੋ ਗਿਆ ਤੇ ਹੁਣ ਮਾਂ ਦਾ ਪੁੱਤ ਸੱਕੀ ਭਤੀਜੀ ਨੂੰ ਭਜਾ ਕੇ ਲਿਜਾ ਕੇ ਲਵ ਮੈਰਿਜ ਕਰਾ ਲਈ। ਹੁਣ ਜਦੋਂ ਇਹ ਗੱਲ ਸਾਰੇ ਪਿੰਡ 'ਚ ਉੱਡ ਗਈ ਤਾਂ ਫਿਰ ਪਿੰਡ ਦੇ ਸਰਪੰਚ ਨੇ ਇੱਕ ਫੈਸਲਾ ਲਿਆ। ਉਹ ਕਹਿੰਦਾ ਯਾਰ ਵੀ ਅੱਜ ਇਹਨਾਂ ਨੇ ਕਿੱਡੀ ਮਾੜੀ ਹਰਕਤ ਆ ਵੀ ਸੱਕਾ ਚਾਚਾ ਭਤੀਜੀ ਨੂੰ ਕੱਢ ਕੇ ਲੈ ਗਿਆ, ਉਹਨਾਂ ਵਿਆਹ ਕਰਾ ਲਿਆ, ਵੀ ਜੇ ਅੱਜ ਨਾ ਆਪਾਂ ਠੱਲ ਪਾਈ ਤੇ ਕੱਲ੍ਹ ਨੂੰ ਕੋਈ ਹੋਰ ਮੁੰਡਾ ਉੱਠੂਗਾ, ਉਹ ਵੀ ਚਾਚੇ ਤਾਏ ਦੀ ਕੁੜੀ ਕੱਢ ਕੇ ਲੈ ਜਾਊਗਾ ਜਾਂ ਪਿੰਡ 'ਚੋਂ ਕਿਸੇ ਹੋਰ ਦੀ ਕੁੜੀ ਕੱਢ ਕੇ ਲੈ ਜਾਊਗਾ, ਆਪਾਂ ਤਾਂ ਕਿਸੇ ਨੂੰ ਮੂੰਹ ਵਿਖਾਉਣ ਜੋਗੇ ਨਹੀਂ ਰਹਿਣਾ। ਫਿਰ ਸਾਰੇ ਪਿੰਡ ਦੀ ਪੰਚਾਇਤ ਨੇ ਇੱਕ ਮਤਾ ਪਾਤਾ। ਉਸ ਮਤੇ ਦੇ ਵਿੱਚ ਇਸ ਮੁੰਡੇ ਦੇ ਘਰਦਿਆਂ ਨੇ ਵੀ ਸਾਈਨ ਕੀਤੇ, ਕੁੜੀ ਦੇ ਘਰਦਿਆਂ ਨੇ ਵੀ ਸਾਈਨ ਕੀਤੇ ਵੀ ਅਸੀਂ ਇਸ ਮਤੇ ਦੇ ਨਾਲ ਬਿਲਕੁਲ ਸਹਿਮਤ ਹਾਂ। ਮਤਾ ਇਹ ਪਾਤਾ ਵੀ ਪਿੰਡ ਦਾ ਕੋਈ ਵੀ ਮੁੰਡਾ ਕੁੜੀ ਆਪਸ 'ਚ ਵਿਆਹ ਨਹੀਂ ਕਰਾ ਸਕਦੇ। ਜੇ ਕੋਈ ਪਿੰਡ ਦਾ ਮੁੰਡਾ ਕੁੜੀ ਆਪਸ 'ਚ ਵਿਆਹ ਕਰਾਊਗਾ ਤੇ ਉਹਨਾਂ ਨੂੰ ਮੁੜ ਕੇ ਪਿੰਡ ਸਾਰੀ ਜ਼ਿੰਦਗੀ ਨਹੀਂ ਵੜਨ ਦਿੱਤਾ ਜਾਊਗਾ, ਉਹਦਾ ਪੱਕੇ ਤੌਰ ਤੇ ਬਾਈਕਾਟ ਹੋ ਜਾਊਗਾ। ਇੱਥੋਂ ਤੱਕ ਕਿ ਨੇੜਲੇ ਨੇੜਲੇ ਪਿੰਡਾਂ 'ਚ ਵੀ ਉਹਨਾਂ ਨੂੰ ਨਹੀਂ ਰਹਿਣ ਦਿੱਤਾ ਜਾਊਗਾ। ਮੈਂ ਕਹਿੰਦਾ ਵੀ ਇਹ ਮਤਾ ਬਹੁਤ ਸੋਹਣਾ ਪਾਇਆ, ਬੜੀ ਸੋਹਣੀ ਗੱਲ ਕੀਤੀ ਹੈ ਪਿੰਡ ਦੇ ਸਰਪੰਚ ਨੇ, ਸੂਝਵਾਨ ਪੰਚਾਇਤ ਨੇ ਬੜੀ ਸੋਹਣਾ ਸਟੈਂਡ ਲਿਆ। ਕਿਉਂਕਿ ਭਰਾਵੋ ਪੰਜਾਬ ਦੇ ਨਾ ਬਾਹਲੇ ਪਿੰਡਾਂ 'ਚ ਨਿਗਾਹ ਮਾਰ ਲਿਓ, ਬਹੁਤ ਸਾਰੀਆਂ ਕੁੜੀਆਂ ਨੇ ਪਿੰਡ ਦੇ ਮੁੰਡੇ ਨਾਲ ਵਿਆਹ ਕਰਾਇਆ ਹੋਇਆ। ਹੁਣ ਦੱਸੋ ਵੀ ਇਹ ਗੱਲ ਚੰਗੀ ਹੈ ਜਾਂ ਮਾੜੀ ਹੈ? ਪੁਰਾਣੇ ਸਮੇਂ ਦੇ ਵਿੱਚ ਤਾਂ ਜਿਹੜੇ ਬਜ਼ੁਰਗ ਹੁੰਦੇ ਸੀਗੇ ਉਹ ਪਿੰਡ ਦੀ ਧੀ ਭੈਣ ਨੂੰ ਭੈਣ ਸਮਝਦੇ ਸੀ, ਧੀ ਨੂੰ ਧੀ ਸਮਝਦੇ ਸੀਗੇ। ਇੱਥੋਂ ਤੱਕ ਕਿ ਲੋਕੀ ਆਪਦੀ ਗੋਤ ਨਾਲ ਵੀ ਗਾਂਹ ਰਿਸ਼ਤਾ ਨਹੀਂ ਸੀ ਕਰਦੇ। ਪਹਿਲਾਂ ਗੋਤ ਪੁੱਛਦੇ ਵੀ ਤੁਹਾਡੀ ਗੋਤ ਕੀ ਹੈ। ਕੁੜੀ ਵਾਲੇ ਦੀ ਗੋਤ ਕੁਝ ਹੋਰ ਹੁੰਦੀ ਸੀ, ਮੁੰਡੇ ਵਾਲੇ ਦੀ ਗੋਤ ਕੁਝ ਹੋਰ ਹੁੰਦੀ ਸੀ। ਹੁਣ ਜਦੋਂ ਨਵੀਂ ਪੀੜ੍ਹੀ ਆਈ, ਜਦੋਂ ਪੜ੍ਹੀਆਂ ਲਿਖੀਆਂ ਮਾਵਾਂ ਆ ਗਈਆਂ, ਫਿਰ ਉਹਨਾਂ ਨੇ ਬੇੜੇ ਵਾਹੇ। ਮਾਸੀ ਦੇ ਮੁੰਡੇ ਦਾ ਰਿਸ਼ਤਾ ਮਾਸੀ ਦੀ ਕੁੜੀ ਨਾਲ ਕਰਤਾ, ਮਾਮੇ ਦੇ ਮੁੰਡੇ ਦਾ ਰਿਸ਼ਤਾ ਭੂਆ ਦੀ ਕੁੜੀ ਨਾਲ ਕਰਤਾ। ਰਿਸ਼ਤਿਆਂ ਵਿੱਚ ਵੀ ਮੁੜ ਕੇ ਆਪਣੇ ਲੋਕ ਗੰਦ ਪਾਉਣੋਂ ਨਹੀਂ ਹਟੇ। ਹੁਣ ਦੱਸੋ ਕਿ ਮਾਮੇ ਭੂਆ ਦੀ ਕੁੜੀ ਭੈਣ ਭਰਾ ਵਾਲਾ ਰਿਸ਼ਤਾ ਹੁੰਦਾ ਕੀ ਕੀ ਹੁੰਦਾ, ਦੱਸੋ ਪਹਿਲਾਂ ਮੈਨੂੰ। ਮਾਸੀ ਦੀ ਧੀ ਭੈਣ ਹੁੰਦੀ ਹੈ ਕਿ ਨਹੀਂ ਹੁੰਦੀ, ਦੱਸੋ ਪਹਿਲਾਂ ਮੈਨੂੰ। ਤੇ ਸਾਡੇ ਲੋਕਾਂ ਨੇ ਕੀ ਕੀਤਾ? ਮਾਸੀ ਦਾ ਮੁੰਡਾ ਮਾਸੀ ਧੀ ਨਾਲ ਵਿਆਹਤਾ, ਮਾਮੇ ਦੀ ਕੁੜੀ ਭੂਆ ਦੇ ਮੁੰਡੇ ਨਾਲ ਵਿਆਹਤੀ, ਭੂਆ ਦੀ ਕੁੜੀ ਮਾਮੇ ਦੇ ਮੁੰਡੇ ਨਾਲ ਵਿਆਹਤੀ। ਸਾਡੇ ਲੋਕਾਂ ਨੇ ਹੀ ਰਿਸ਼ਤਿਆਂ 'ਚ ਗੰਦ ਪਾਇਆ, ਸੱਚ ਪੁੱਛੋ ਤਾਂ। ਬਾਈ ਹੁਣ ਤਾਂ ਇਹੋ ਜਿਹਾ ਸਮਾਂ ਆ ਗਿਆ, ਗੱਲ ਤਾਂ ਹੈਗੀ ਕੌੜੀ, ਹੋ ਸਕਦਾ ਕਈਆਂ ਨੂੰ ਇਹ ਗੱਲ ਚੁਭੇ, ਪਰ ਮੈਂ ਅੱਜ ਇਹ ਗੱਲ ਕਹਿਣਾ ਤੇ ਗੱਲ ਇਹ ਦਿਮਾਗ 'ਚ ਬਿਠਾ ਲਿਓ ਕਿ ਆਪਦੀ ਧੀ ਭੈਣ ਕੱਲੀ ਨੂੰ ਕਦੇ ਨਾ ਤਾਂ ਨਾਨਕੇ ਭੇਜੋ, ਨਾ ਕਦੇ ਭੂਆ ਪਿੰਡ ਭੇਜੋ, ਨਾ ਮਾਸੀ ਪਿੰਡ ਭੇਜੋ। ਰਿਸ਼ਤਿਆਂ ਦੇ ਵਿੱਚ ਹੁਣ ਐਡੀ ਕੁ ਗਿਰਾਵਟ ਆ ਚੁੱਕੀ ਆ ਨਾ ਯਾਰ, ਵੀ ਦਸ ਦਿਨ ਵੀ ਸ਼ਰਮ ਆਉਂਦੀ ਆ। ਮਾਸੀ ਦਾ ਮੁੰਡਾ ਮਾਸੀ ਦੀ ਕੁੜੀ ਨਾਲ ਗੱਲਬਾਤ ਕਰੀ ਬੈਠਾ, ਮਾਸੀ ਦਾ ਮੁੰਡਾ ਮਾਸੀ ਦੀ ਕੁੜੀ ਨਾਲ ਰਿਲੇਸ਼ਨ ਬਣਾਈ ਜਾਂਦਾ, ਭੂਆ ਦਾ ਮੁੰਡਾ ਮਾਮੇ ਦੀ ਕੁੜੀ ਨਾਲ ਰਿਲੇਸ਼ਨ ਬਣਾਈ ਜਾਂਦਾ। ਤੇ ਕਈ ਐਡੇ ਚਵਲ ਆ ਜਿਹੜੇ ਆਪਦੀਆਂ ਭੈਣਾਂ ਨੂੰ ਕਹਿੰਦੇ ਆ ਤੂੰ ਆਪਦੀ ਸਹੇਲੀ ਨਾਲ ਮੇਰੀ ਗੱਲ ਕਰਾ ਦੇ। ਜਿਹੜਾ ਬੰਦਾ ਆਪਦੀ ਸੱਕੀ ਭੈਣ ਨੂੰ ਇਹ ਗੱਲ ਕਹਿ ਸਕਦਾ ਕਿ ਆਪਦੀ ਸਹੇਲੀ ਨਾਲ ਮੇਰੀ ਗੱਲ ਕਰਾ ਦੇ, ਉਹ ਚਾਚੇ ਤਾਏ ਦੀ ਕੁੜੀ ਨੂੰ ਬਖਸ਼ੂਗਾ ਦੱਸੋ ਪਹਿਲਾਂ ਮੈਨੂੰ? ਉਹ ਭੂਆ ਮਾਸੀ ਦੀ ਕੁੜੀ ਨੂੰ ਬਖਸ਼ੂਗਾ ਦੱਸੋ ਪਹਿਲਾਂ ਮੈਨੂੰ? ਆਪਣੇ ਸਮਾਜ ਦੇ ਵਿੱਚ ਬੜਾ ਗੰਦ ਪੈ ਚੁੱਕਿਆ, ਬੜਾ ਹੀ ਜ਼ਿਆਦਾ ਗੰਦ ਪੈ ਚੁੱਕਿਆ। ਜਿਹੜੀ ਨਵੀਂ ਪੀੜ੍ਹੀ ਆਈ ਹੈ ਨਾ, ਜਿਹੜੀ ਮੋਬਾਈਲ ਚੱਕੀ ਫਿਰਦੀ ਆ, ਆ ਦੋ ਹਜ਼ਾਰ ਤੋਂ ਬਾਅਦ ਜਿਹੜੇ ਜੰਮੇ ਆ, ਇਹਨਾਂ ਨੇ ਤਾਂ ਰਿਸ਼ਤਿਆਂ ਦੇ ਵਿੱਚ ਨਾ ਜਮਾਂ ਥੂਹ ਹੀ ਕਰਾਤੀ ਸਾਰੀ ਕੰਮ ਦੀ। ਤੇ ਜੇ ਕਿਸੇ ਨੂੰ ਸ਼ੱਕ ਹੋਇਆ ਤੇ ਸ਼ੱਕ ਬਈ ਕਢਾ ਵੀ ਦਿਆਂਗੇ, ਵਿਖਾ ਦਿਆਂਗੇ ਵੀ ਆਹ ਦੇਖੋ ਮਾਸੀ ਦਾ ਮੁੰਡਾ ਮਾਸੀ ਦੀ ਕੁੜੀ ਨੂੰ ਹੋਟਲ 'ਚ ਲੈ ਕੇ ਵੜਦਾ ਦੇਖ ਲਓ, ਆਹ ਭੂਆ ਦਾ ਮੁੰਡਾ ਮਾਮੇ ਦੀ ਕੁੜੀ ਬਹਾਈ ਫਿਰਦਾ ਮੋਟਰਸਾਈਕਲ ਪਿੱਛੇ ਦੇਖ ਲਓ। ਆਪਦੇ ਪਿੰਡ 'ਚ ਵੀ ਨਿਗਾਹ ਮਾਰ ਲਿਓ, ਆਪਦੇ ਆਸੇ-ਪਾਸੇ ਵੀ ਨਿਗਾਹ ਮਾਰ ਲਿਓ, ਤੁਹਾਨੂੰ ਇਹੋ ਜਿਹੇ ਕੁੜੀਆਂ ਮੁੰਡੇ ਆਮ ਮਿਲ ਜਾਣਗੇ ਜਿਹੜੇ ਰਿਸ਼ਤੇ ਵਿੱਚ ਗੰਦ ਪਾਈ ਤੁਰੇ ਆਉਂਦੇ ਆ। ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਵੀ ਸਾਰੇ ਰਿਸ਼ਤੇਦਾਰ ਮਾੜੇ ਹੀ ਆ, ਚੰਗੇ ਵੀ ਹੋਣਗੇ, ਪਰ ਸੱਤਰ ਪਰਸੈਂਟ ਗੰਦ ਪਿਆ ਖਲੋਤਾ ਰਿਸ਼ਤਿਆਂ ਦੇ ਵਿੱਚ ਵੀ। ਤੀਹ ਪਰਸੈਂਟ ਚੱਲ ਘਰਾਂ 'ਚ ਫਰਕ ਹੋਊਗਾ ਵੀ ਮਾਮੇ ਦੀ ਕੁੜੀ ਨੂੰ ਭੈਣ ਸਮਝਦੇ ਹੋਣਗੇ, ਭੂਆ ਦੀ ਕੁੜੀ ਨੂੰ ਭੈਣ ਸਮਝਦੇ ਹੋਣਗੇ, ਮਾਸੀ ਦੀ ਕੁੜੀ ਨੂੰ ਭੈਣ ਸਮਝਦੇ ਹੋਣਗੇ, ਨਹੀਂ ਤੇ ਵੀ ਸੱਤਰ ਪਰਸੈਂਟ ਜਿਹੜੀ ਨਵੀਂ ਮੰਡੀਰ ਉੱਠੀ ਆ, ਨਵੀਆਂ ਕੁੜੀਆਂ ਉੱਠੀਆਂ ਨੇ, ਮੈਂ ਕਹਿੰਦਾ ਨਾ ਤਾਂ ਭੈਣ ਭਰਾਵਾਂ ਵਾਲੀ ਕੋਈ ਗੱਲ ਰਹੀ ਨਹੀਂ ਆ। ਇਸ ਕਰਕੇ ਆਪਦੀ ਧੀ ਭੈਣ ਨੂੰ ਇਕੱਲੀ ਨੂੰ ਕਿਸੇ ਰਿਸ਼ਤੇਦਾਰ ਕੋਲ ਨਾ ਛੱਡੋ ਵੀ ਮਾਮੇ ਪਿੰਡ ਚੱਲੀਏ, ਭੂਆ ਪਿੰਡ ਚੱਲੀਏ, ਨਾ। ਮਿਲਣਾ ਜੁਲਣਾ ਆਪਦੀ ਧੀ ਭੈਣ ਨੂੰ ਨਾਲ ਲੈ ਕੇ ਜਾਓ ਤੇ ਨਾਲ ਹੀ ਲੈ ਕੇ ਆਓ। ਅੱਜ ਕੱਲ੍ਹ ਐਡਾ ਕੁ ਕਲਯੁੱਗ ਆ ਗਿਆ ਮਿੱਤਰੋ, ਲੋਕੀ ਤਾਂ ਚਾਚੇ ਤਾਇਆਂ ਦੀ ਕੁੜੀ ਨਹੀਂ ਛੱਡਣ ਡਏ। ਆਉਣ ਵਾਲੇ ਸਾਲਾਂ 'ਚ ਇਸ ਚੀਜ਼ ਦੇ ਰਿਜ਼ਲਟ ਨਿਕਲਣਗੇ ਤੇ ਲੋਕੀ ਕੰਨਾਂ 'ਚ ਉਂਗਲਾਂ ਪਾਉਣਗੇ ਵੀ ਹੁਣ ਆਇਆ ਕਲਯੁੱਗ। ਤੇ ਕਲਯੁੱਗ ਆਉਣਾ ਕਿਵੇਂ ਆ? ਆਏ ਪਿਆ ਜਦੋਂ ਲੋਕੀ ਆਪਸ 'ਚ ਰਿਸ਼ਤੇ ਕਰੀ ਜਾਂਦੇ ਆ, ਮਾਮੇ ਭੂਆ ਦੇ ਕੁੜੀ ਰਿਸ਼ਤੇ ਕਰਾਈ ਜਾਂਦੇ ਆ, ਮਾਸੀ ਦੇ ਮੁੰਡੇ ਨਾਲ ਮਾਸੀ ਕੁੜੀ ਵਿਆਹੀ ਜਾਂਦੇ ਆ, ਭੈਣ ਭਰਾਵਾਂ ਦੇ ਆਪਸ 'ਚ ਵਿਆਹ ਕਰੀ ਜਾਂਦੇ, ਤੇ ਹੋਰ ਦੱਸੋ ਫਿਰ ਗੰਦ ਕਿਵੇਂ ਪੈਣਾ ਸਮਾਜ ਦੇ ਵਿੱਚ। ਤੇ ਮੈਂ ਤਾਂ ਇਹ ਵੀ ਕਹਿੰਦਾ ਕਿ ਇਹ ਮਤੇ ਹਰੇਕ ਪਿੰਡ 'ਚ ਪੈਣੇ ਚਾਹੀਦੇ ਆ ਕਿ ਪਿੰਡ ਦੀ ਕੁੜੀ ਕਿਸੇ ਪਿੰਡ ਦੇ ਮੁੰਡੇ ਨਾਲ ਵਿਆਹ ਨਹੀਂ ਕਰਾ ਸਕਦੀ। ਜੇ ਪੰਜਾਬ ਦੇ ਲੋਕਾਂ ਨੇ ਮਤੇ ਨਾ ਪਾਏ, ਕਸਰ ਪਹਿਲਾਂ ਨਹੀਂ ਕੋਈ ਰਹੀ ਤੇ ਆਉਣ ਵਾਲੇ ਸਾਲਾਂ 'ਚ ਤਾਂ ਫਿਰ ਬੇੜਾ ਗਰਕ ਹੀ ਹੋ ਜਾਣਾ। ਮੈਨੂੰ ਲੱਗਦਾ ਪੰਜਾਬ ਦਾ ਕੋਈ ਵਿਰਲਾ ਪਿੰਡ ਬਚਿਆ ਹੋਊਗਾ ਜਿਸ ਪਿੰਡ ਦੇ ਵਿੱਚ ਪਿੰਡ ਦੇ ਮੁੰਡੇ ਨੇ ਪਿੰਡ ਦੀ ਕੁੜੀ ਨਾਲ ਨਾ ਵਿਆਹ ਕਰਾਇਆ ਹੋਵੇ, ਨਹੀਂ ਤੇ ਹਰੇਕ ਪਿੰਡ 'ਚ ਦੋ ਚਾਰ ਦੋ ਚਾਰ ਘਰ ਪੱਕੇ ਹੀ ਹੈਗੇ ਆ। ਤੇ ਮਾਂ ਪਿਓ ਮੁੜ ਕੇ ਸਾਰੀ ਉਮਰ ਵਿਚਾਰਾ ਨੀਵੀਂ ਪਾ ਕੇ ਰਹਿੰਦਾ, ਕਿਸੇ ਨੂੰ ਮੂੰਹ ਵਿਖਾਉਣ ਜੋਗਾ ਨਹੀਂ ਰਹਿੰਦਾ। ਕੁਛ ਕੁ ਬੁੜੀਆਂ ਨੇ ਘਰਾਂ ਦੇ ਬੇੜੇ ਬਿਠਾਏ ਜਿਨ੍ਹਾਂ ਦੇ ਘਰੇ ਬਾਹਲੀ ਚੱਲਦੀ ਆ, ਨਹੀਂ ਮੇਰੀ ਭੈਣ ਦਾ ਮੁੰਡਾ ਸੋਹਣਾ ਸੁਨੱਖਾ, ਉਹਨੂੰ ਕੁੜੀ ਦਾ ਰਿਸ਼ਤਾ ਕਰ ਦਈਏ। ਇਹਨਾਂ ਨੇ ਆਪਦੀਆਂ ਰਿਸ਼ਤੇਦਾਰੀ 'ਚ ਇੰਨਾ ਕੁ ਗੰਦ ਪਾਤਾ ਵੀ ਗੱਲਾਂ ਛੱਡ ਦਿਓ। ਭੈਣ ਭਰਾਵਾਂ ਦੇ ਰਿਸ਼ਤੇ ਛੱਡੇ ਨਹੀਂ ਲੋਕਾਂ ਨੇ। ਨਹੀਂ ਤੇ ਲੋਕ ਪਹਿਲਾਂ ਗੋਤਾਂ ਵੇਖਦੇ ਸੀ ਵੀ ਫਲਾਣੀ ਗੋਤ ਸਾਡੇ ਨਾਲ ਰਲਦੀ ਤਾਂ ਨਹੀਂ ਗੀ, ਨਹੀਂ ਤੇ ਲੋਕੀ ਰਿਸ਼ਤਾ ਨਹੀਂ ਸੀ ਕਰਦੇ। ਇਹ ਗੱਲਾਂ ਭਰਾਵੋ ਸੋਚਣ ਵਾਲੀਆਂ ਨੇ, ਸਮਝਣ ਵਾਲੀਆਂ ਨੇ, ਕਦੇ ਗੌਰ ਕਰਿਓ ਇਕੱਲੇ ਬਹਿ ਕੇ ਵੀ ਸਾਡਾ ਸਮਾਜ ਤੁਰਿਆ ਕਿੱਧਰ ਨੂੰ ਜਾਂਦਾ। ਬਾਕੀ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਤਾਂ ਮਾਫੀ ਚਾਹੁੰਦੇ ਆ। ਵੀਡੀਓ ਦੇਖਣਾ ਬਹੁਤ ਬਹੁਤ ਧੰਨਵਾਦ।